ਮਹੱਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ। ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਕਤੇਬਾ ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀ ਜਹਾਨ। ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ। ਕੁਦਰਤ ਪੌਣ ਪਾਣੀ ਬੈਸੰਤਰ ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਖੀ ਨਾਹੀ ਪਾਕ। ਨਾਨਕ ਹੁਕਮੇ ਅੰਦਰ ਵੇਖੈ ਵਰਤੇ ਤਾ ਕੋ ਤਾਕ। ਪੌੜੀ। ਆਪੀ ਨੇ ਭੋਗ ਭੋਗ ਕੇ ਹੋਏ ਬਸਮਣ ਭੌਰ ਸਿਧਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘਤ ਚਲਾਇਆ। ਅਗੇ ਕਰਨੀ ਕੀਰਤ ਵਾਚੀਏ ਬਹਿ ਲੇਖਾ ਕਰ ਸਮਝਾਇਆ। ਥਾਉ ਨ ਹੋਵੀ ਪੌਂਦਈ ਹੁਣ ਸੁਣੀਐ ਕਿਆ ਰੁਆਇਆ। ਮਨ ਅੰਧੇ ਜਨਮ ਗਵਾਇਆ ਮਨ ਅੰਧੇ ਜਨਮ ਗਵਾਇਆ। Asa di Vaar ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਜ਼ੀਮ ਰਚਨਾ ਹੈ, ਮਹਾਨ ਰਚਨਾ ਹੈ, ਉਸ Asa di Vaar ਦੀ ਇਹ ਤੀਸਰੀ ਪੌੜੀ ਦੀ ਵਿਚਾਰ, ਜਿਸ ਦਾ ਪਾਵਨ ਪਵਿੱਤਰ ਸ਼ਲੋਕ ਹੈ, ਕੁਦਰਤ ਦਿਸੇ ਕੁਦਰਤ ਸੁਣੀਏ ਕੁਦਰਤ ਭਉ ਸੁਖ ਸਾਰ। ਕੁਦਰਤ ਕਲਾ, ਕੁਦਰਤ ਈਸ਼ਵਰ ਦੀ ਲੀਲਾ, ਕੁਦਰਤ ਈਸ਼ਵਰ ਦੀ ਹਿਕਮਤ, ਕੁਦਰਤ ਈਸ਼ਵਰ ਦੀ ਬਨਾਵਟ, ਈਸ਼ਵਰ ਦੀ ਸਾਜੀ ਹੋਈ ਇਹ ਪ੍ਰਕਿਰਤੀ, ਇਹ ਸੰਸਾਰ, ਸਭ ਕੁਝ ਦੇ ਵਿੱਚ ਉਸ ਦੀ ਕਲਾ ਵਰਤ ਰਹੀ ਹੈ, ਐਸਾ ਆਮ ਸੰਤਾਂ ਨੂੰ ਦਿਖਾਈ ਦਿੰਦਾ ਹੈ। ਕੁਦਰਤ ਦਿਸੇ, ਅੱਖਾਂ ਦੇ ਵਿੱਚ ਜੋ ਕੁਝ ਦਿਖਾਈ ਦਿੰਦਾ ਹੈ, ਅੱਖਾਂ ਦੇ ਵਿੱਚ ਜਿਹੜੀ ਇਹ ਦ੍ਰਿਸ਼ਟ ਹੈ, ਇਹ ਉਸ ਦੀ ਇੱਕ ਕਲਾ ਹੈ, ਉਸ ਦੀ ਇੱਕ ਕੁਦਰਤ ਹੈ। ਛੋਟੀ ਜਿਹੀਆਂ ਇਹ ਦੋ ਅੱਖਾਂ ਪਹਾੜ ਵੀ ਵੇਖ ਲੈਂਦੀਆਂ, ਆਸਮਾਨ ਵੀ ਵੇਖ ਲੈਂਦੀਆਂ, ਸਾਗਰ ਵੀ ਵੇਖ ਲੈਂਦੀਆਂ, ਚਾਰੋਂ ਪਾਸੇ ਨਿਗਾਹ ਮਾਰੀਏ ਇਹ ਛੋਟੀ ਜਿਹੀਆਂ ਅੱਖਾਂ ਬਹੁਤ ਕੁਝ ਦੇਖਦੀਆਂ ਨੇ।
ਦੇਖਣਾ ਇੱਕ ਮਹਾਨ ਕਲਾ ਹੈ ਤੇ ਇਹ ਕਲਾ ਉਸ ਮਹਾਨ ਕਲਾਕਾਰ ਅਕਾਲ ਪੁਰਖ ਦੀ ਦੇਣ ਹੈ। ਅਹਿਮੀਅਤ ਦਾ ਤੇ ਉਦੋਂ ਪਤਾ ਚੱਲਦਾ ਹੈ ਜਦ ਕਿਸੇ ਕੋਲ ਇਹ ਕਲਾ ਉਹ ਕਲਾਕਾਰ ਖੋ ਲੈਂਦਾ ਹੈ। ਜਦ ਕਿਸੇ ਦੇ ਨੇਤਰਾਂ ਵਿੱਚ ਇਹ ਜੋਤ ਨਹੀਂ ਰਹਿੰਦੀ, ਫਿਰ ਪਤਾ ਚੱਲਦਾ ਹੈ ਕਿ ਉਸ ਕਾਦਰ ਦੀ ਇਹ ਕਿਤਨੀ ਵੱਡੀ ਕੁਦਰਤ ਹੈ ਜਿਸ ਤੋਂ ਮੈਂ ਵਾਂਝਾ ਰਹਿ ਗਿਆ। ਤੋ ਸਾਹਿਬ ਕਹਿੰਦੇ ਨੇ ਕੁਦਰਤ ਦਿਸੇ, ਅੱਖਾਂ ਦੇ ਵਿੱਚ ਦ੍ਰਿਸ਼ਟ ਸ਼ਕਤੀ ਜਿਹੜੀ ਹੈ ਇਹ ਉਸ ਦੀ ਕਲਾ ਹੈ ਤੇ ਅੱਖਾਂ ਦੇ ਰਾਹੀਂ ਜੋ ਕੁਝ ਦਿਖਾਈ ਦੇ ਰਿਹਾ ਹੈ ਸਭ ਉਸ ਦੀ ਕੁਦਰਤ ਹੈ। ਕੁਦਰਤ ਦਿਸੇ ਕੁਦਰਤ ਸੁਣੀਏ, ਇਹਨਾਂ ਕੰਨਾਂ ਦੇ ਵਿੱਚ ਜੋ ਕੁਝ ਸੁਣਾਈ ਦੇ ਰਿਹਾ ਹੈ ਇਹ ਉਸ ਦੀ ਕਲਾ, ਇਹ ਉਸ ਦੀ ਦੇਣ, ਇਹ ਉਸ ਦੀ ਬਖਸ਼ਿਸ਼। ਦਰਅਸਲ ਧਰਮ ਵੀ ਇੱਕ ਕਲਾ ਹੈ ਔਰ ਜਦ ਵੀ ਕੋਈ ਮਨੁੱਖ ਪੂਰਨ ਤੌਰ ਤੇ ਧਾਰਮਿਕ ਹੋ ਜਾਂਦਾ ਹੈ, ਉਹ ਕਲਾਕਾਰ ਹੀ ਹੋ ਜਾਂਦਾ ਹੈ। ਈਸ਼ਵਰ ਵੀ ਕਲਾਕਾਰ ਹੈ, ਐਸਾ ਜੀਵੰਤ ਕਲਾਕਾਰ ਹੈ ਕਿ ਉਹ ਆਪਣੀ ਕਲਾ ਦੇ ਨਾਲ ਜੁੜਿਆ ਹੋਇਆ। ਜਿੱਥੇ ਜਿੱਥੇ ਵੀ ਇਹ ਕਲਾ ਬਿਖਰੀ ਹੋਈ ਹੈ ਉਸ ਦੇ ਚ ਉਹ ਕਲਾਕਾਰ ਬੈਠਾ ਹੈ। ਤੋ ਸਾਹਿਬ ਕਹਿੰਦੇ ਨੇ ਕੰਨ ਜੋ ਕੁਝ ਸੁਣਦੇ ਨੇ ਇਹ ਵੀ ਇੱਕ ਕਲਾ ਹੈ, ਇਹ ਵੀ ਇੱਕ ਕੁਦਰਤ ਹੈ ਔਰ ਇਸ ਕੁਦਰਤ ਦੇ ਚ ਉਹ ਆਪ ਹੈ ਭਾਵ ਸ਼ਕਤੀ, ਉਹ ਆਪ ਹੈ। ਕੁਦਰਤ ਦਿਸੇ ਕੁਦਰਤ ਸੁਣੀਏ ਕੁਦਰਤ ਭਉ ਸੁਖ ਸਾਰ। ਇਹ ਵੀ ਕੁਸ ਦੀ ਕਲਾ ਹੈ ਕਿ ਜੀਵਾਂ ਦੇ ਅੰਦਰ ਜੋ ਭੈ ਹੈ ਤੇ ਭੈ ਸੁਖ ਦਾ ਸਾਰ ਹੈ। ਇੱਥੇ ਤਰਕ ਖੜੀ ਹੋ ਸਕਦੀ ਹੈ, ਭੈ ਭੈ ਨੂੰ ਇੱਕ ਮਾਨਸਿਕ ਰੋਗ ਆਖਿਆ ਗਿਆ ਹੈ। ਭੈ ਮਨੁੱਖ ਦਾ ਵਿਕਾਸ ਰੋਕ ਦਿੰਦਾ ਹੈ, ਚਾਹੇ ਉਹ ਕੈਸਾ ਵੀ ਭੈ ਹੋਵੇ। ਪਰ ਸਤਿਗੁਰੂ ਦੇਵ ਜੀ ਮਹਾਰਾਜ ਇੱਥੇ ਜਿਸ ਭੈ ਦਾ ਜ਼ਿਕਰ ਕਰ ਰਹੇ ਨੇ ਉਹ ਨਿਰਮਲ ਭੈ ਹੈ। ਜੈਸੇ ਕੋਈ ਇਹ ਭੈ ਰੱਖੇ ਕਿ ਮੈਂ ਅਧਿਕ ਖਾਵਾਂਗਾ ਤੇ ਬਿਮਾਰ ਹੋ ਜਾਵਾਂਗਾ, ਭੁੱਖ ਤੋਂ ਜ਼ਿਆਦਾ ਖਾਵਾਂਗਾ ਤੇ ਬਿਮਾਰ ਹੋ ਜਾਵਾਂਗਾ। ਬਿਮਾਰੀ ਦਾ ਇਹ ਭੈ ਖਾਣ ਪੀਣ ਦੇ ਸੰਜਮ ਨੂੰ ਜਨਮ ਦਿੰਦਾ ਹੈ। ਇਹ ਭੈ ਪਵਿੱਤਰ ਭੈ ਹੈ। ਜੈਸੇ ਕਿ ਮੈਂ ਕਿਸੇ ਵੀ ਥਾਂ ਪ੍ਰਕਿਰਤੀ ਦੀ ਨਿਯਮ ਦੀ ਉਲੰਘਣਾ ਕਰਾਂਗਾ, ਉਹਦੇ ਨਿਯਮ ਨੂੰ ਤੋੜਾਂਗਾ, ਇਸ ਦੇ ਨਾਲ ਮੈਨੂੰ ਦੁੱਖ ਹੋਵੇਗਾ, ਕਲੇਸ਼ ਹੋਵੇਗਾ। ਇਹ ਜਿਹੜਾ ਭੈ ਹੈ ਇਹ ਮਨੁੱਖ ਨੂੰ ਪਰਹੇਜ਼ਗਾਰ ਬਣਾ ਦਿੰਦਾ ਹੈ। ਔਰ ਕਾਨੂੰਨ ਦੇ ਨਿਯਮ, ਕਾਨੂੰਨ ਦੀ ਆਪਣੀ ਨਿਯਮਾਵਲੀ ਤੇ ਇਸ ਦਾ ਭੈ ਹੈ ਮਨੁੱਖ ਨੂੰ ਐਸਾ ਸੋਚਣ ਤੇ ਮਜਬੂਰ ਕਰਦਾ ਹੈ ਕਿ ਮੈਂ ਕਾਨੂੰਨ ਨਹੀਂ ਤੋੜਨਾ, ਨਿਯਮ ਨੂੰ ਨਹੀਂ ਤੋੜਨਾ। ਅਗਰ ਮਨੁੱਖ ਦੇ ਅੰਦਰ ਇਹ ਭੈ ਨਾ ਹੋਵੇ ਤੇ ਨਾ ਕਾਨੂੰਨ ਰਹਿ ਸਕਦਾ ਹੈ, ਨਾ ਪ੍ਰਾਕਿਰਤਿਕ ਨਿਯਮ ਰਹਿ ਸਕਦੇ ਨੇ ਮਨੁੱਖ ਦੀ ਦੁਨੀਆ ਵਿੱਚ, ਨਾ ਹੀ ਧਰਮ ਕਰਮ, ਇਹ ਸਭ ਕੁਝ ਦੀਆਂ ਧੱਜੀਆਂ ਉੱਡ ਜਾਣ। ਦਰਅਸਲ ਮਨੁੱਖ ਦਾ ਇਹ ਭੈ ਹੈ ਕਿ ਭੈ ਪ੍ਰਮਾਤਮਾ ਨੂੰ ਮੰਨਣ ਤੇ ਮਜਬੂਰ ਕਰ ਦਿੰਦਾ ਹੈ ਔਰ ਭੈ ਕਾਨੂੰਨ ਦੀ ਹਿਫਾਜ਼ਤ ਕਰਨ ਤੇ ਮਨੁੱਖ ਨੂੰ ਮਜਬੂਰ ਕਰ ਦਿੰਦਾ ਹੈ। ਸਮਾਜ ਦੇ ਨਿਯਮ ਦਾ ਵੀ ਉਧਾਰ ਨਹੀਂ ਹੋ ਜਾਂਦਾ ਹੈ।
ਪਰਮਾਤਮਾ ਆਪ ਨਿਰਮਲ ਹੈ, ਪਾਵਨ ਹੈ, ਪਵਿੱਤਰ ਹੈ, ਇਸ ਵਾਸਤੇ ਉਸ ਦਾ ਭੈ ਵੀ ਪਵਿੱਤਰ ਹੈ। ਪਰਮਾਤਮਾ ਦਾ ਭੈ ਮਨੁੱਖ ਨੂੰ ਨਿਰਮਲ ਕਰ ਦਿੰਦਾ ਹੈ, ਪਾਵਨ ਕਰ ਦਿੰਦਾ ਹੈ। ਸਾਹਿਬ ਕਹਿੰਦੇ, ਨਿਰਭਉ ਜਪੇ ਸਗਲ ਭਉ ਮਿਟੇ। ਪਰਮਾਤਮਾ ਦਾ ਭੈ ਦੁਨਿਆਵੀ ਭੈ ਮਿਟਾ ਦਿੰਦਾ ਹੈ। ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੇ RAM ਹਦੂਰੇ। ਜਿਸ ਦਿਨ ਦਾ ਨਿਰਮਲ ਭੈ ਪ੍ਰਾਪਤ ਹੋਇਆ ਉਸ ਪਰਮਾਤਮਾ ਦਾ, ਹੁਣ ਹਰ ਥਾਂ RAM ਹਾਜ਼ਰ ਨਾਜ਼ਰ ਦਿਖਾਈ ਦੇ ਰਿਹਾ ਹੈ। ਤੋ ਸਾਹਿਬ ਕਹਿੰਦੇ ਨੇ, ਜੀਵਾਂ ਦੇ ਅੰਦਰ ਇਹ ਜਿਹੜਾ ਭੈ ਹੈ, ਇਹ ਸੁੱਖ ਦਾ ਸਾਰ ਹੈ। ਇਹ ਜੀਵਾਂ ਨੂੰ ਸੰਜਮੀ ਬਣਾਉਂਦਾ ਹੈ, ਇਹ ਮਨੁੱਖ ਨੂੰ ਬਕਾਇਦਾ ਮਰਿਆਦਾ ਦੇ ਵਿੱਚ ਰੱਖਦਾ ਹੈ। ਔਰ ਭੈ ਹੀ ਨਹੀਂ ਤਾਂ ਫਿਰ ਮਰਿਆਦਾ ਕੀ ਹੈ, ਨਿਯਮ ਕੀ ਹੈ, ਇਹ ਕੁਝ ਵੀ ਨਹੀਂ। ਤੋ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਭੈ ਵੀ ਇੱਕ ਤੇਰੀ ਕਲਾ ਹੈ, ਇਹ ਵੀ ਇੱਕ ਤੇਰੀ ਮਹਾਨ ਕੁਦਰਤ ਹੈ। ਕੁਦਰਤ ਦਿਸੈ ਕੁਦਰਤ ਸੁਣੀਏ ਕੁਦਰਤ ਭਉ ਸੁਖ ਸਾਸ, ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਸ਼। ਇਹ ਆਕਾਸ਼ ਤੇਰੀ ਕੁਦਰਤ, ਇਹ ਪਾਤਾਲ ਤੇਰੀ ਕੁਦਰਤ, ਔਰ ਆਕਾਸ਼ ਤੇ ਪਾਤਾਲ ਦੇ ਵਿਚਕਾਰ ਇਹ ਜਿਤਨਾ ਆਕਾਰ, ਇਹ ਤੇਰੀ ਕੁਦਰਤ, ਇਹ ਤੇਰੀ ਕਲਾ। ਵੇਖਦੇ ਅਸੀਂ ਵੀ ਪਏ ਹਾਂ, ਨਾ ਕਲਾ ਦਿਖਾਈ ਦਿੰਦੀ ਏ ਤੇ ਨਾ ਕਲਾਕਾਰ ਦਾ ਬੋਧ ਹੁੰਦਾ ਹੈ। ਭਗਤ ਉਸ ਨੂੰ ਕਹਿੰਦੇ ਨੇ ਜੋ ਕਲਾ ਤੇ ਕਲਾਕਾਰ ਦੇ ਨੇੜੇ ਹੈ। ਸੰਸਾਰੀ ਉਸ ਨੂੰ ਕਹਿੰਦੇ ਨੇ ਜੋ ਕਲਾ ਤੇ ਕਲਾਕਾਰ ਤੋਂ ਬਹੁਤ ਦੂਰ ਹੈ, ਬਹੁਤ ਦੂਰ ਹੈ, ਬਹੁਤ ਦੂਰ ਹੈ। ਜੋ ਦੂਰੀਆਂ ਦੇ ਵਿੱਚ ਜੀ ਰਿਹਾ ਹੈ ਉਹ ਦੁੱਖ ਦੇ ਵਿੱਚ ਜੀ ਰਿਹਾ ਹੈ। ਜੋ ਨੇੜੇ ਹੋ ਕੇ ਜੀ ਰਿਹਾ ਹੈ ਉਹ ਸੁੱਖ ਦੇ ਵਿੱਚ ਜੀ ਰਿਹਾ ਹੈ। ਜੋ ਦੂਰ ਹੋ ਕੇ ਜੀ ਰਿਹਾ ਹੈ ਉਹ ਅੰਧਕਾਰ ਦੇ ਵਿੱਚ ਜੀ ਰਿਹਾ ਹੈ। ਜੋ ਨੇੜੇ ਹੋ ਕੇ ਜੀ ਰਿਹਾ ਹੈ ਉਹ ਪ੍ਰਕਾਸ਼ ਦੇ ਵਿੱਚ ਜੀ ਰਿਹਾ ਹੈ। ਜੋ ਦੂਰ ਹੋ ਕੇ ਜੀ ਰਿਹਾ ਹੈ ਉਹ ਅੱਗ ਦੇ ਵਿੱਚ ਜੀ ਰਿਹਾ ਹੈ, ਔਰ ਜੋ ਨੇੜੇ ਹੋ ਕੇ ਜੀ ਰਿਹਾ ਹੈ ਉਹ ਤੇ ਅੰਮ੍ਰਿਤ ਦੇ ਵਿੱਚ ਜੀ ਰਿਹਾ ਹੈ, ਆਨੰਦ ਦੇ ਵਿੱਚ ਜੀ ਰਿਹਾ ਹੈ। ਜੋ ਦੂਰ ਹੋ ਕੇ ਜੀ ਰਿਹਾ ਹੈ ਮਾਨੋ ਦੋਜ਼ਖ ਦੇ ਵਿੱਚ ਜੀ ਰਿਹਾ ਹੈ, ਨਰਕ ਦੇ ਵਿੱਚ ਜੀ ਰਿਹਾ ਹੈ। ਔਰ ਜੋ ਨੇੜੇ ਹੋ ਕੇ ਜੀ ਰਿਹਾ ਹੈ ਬਸ ਉਹੀ ਸਵਰਗ ਦੇ ਵਿੱਚ ਹੈ, ਉਹੀ ਸੱਚਖੰਡ ਦੇ ਵਿੱਚ ਹੈ। ਇਸ ਜਗਤ ਦੇ ਵਿੱਚ ਕੁਝ ਜੀਵ ਨੇੜੇ ਹੋ ਕੇ ਜੀ ਰਹੇ ਨੇ, ਕੁਝ ਜੀਵ ਦੂਰ ਹੋ ਕੇ ਜੀ ਰਹੇ ਨੇ। ਆਮ ਸਿਆਣਿਆਂ ਦਾ ਐਸਾ ਕਹਿਣਾ ਹੈ ਕਿ ਵਿਗਿਆਨ ਮੁਲਕ ਨੂੰ ਮੁਲਕ ਦੇ ਨੇੜੇ ਲਿਆਇਆ ਹੈ, ਪ੍ਰਾਂਤ ਨੂੰ ਪ੍ਰਾਂਤ ਦੇ ਨੇੜੇ ਲਿਆਇਆ ਹੈ। ਵਿਗਿਆਨ ਨੇ ਦੁਨੀਆ ਬੜੀ ਛੋਟੀ ਕਰ ਦਿੱਤੀ ਹੈ, ਦੁਨੀਆ ਨੂੰ ਬਹੁਤ ਨੇੜੇ ਲਿਆਂਦਾ ਹੈ ਵਿਗਿਆਨ ਨੇ। ਇਹ ਵਿਗਿਆਨ ਦੀ ਬਹੁਤ ਵੱਡੀ ਸੇਵਾ ਹੈ, ਇਹ ਸਾਇੰਸ ਦੀ ਬਹੁਤ ਵੱਡੀ ਸੇਵਾ ਹੈ। ਅੱਜ ਦੁਨੀਆ ਬਹੁਤ ਛੋਟੀ ਹੈ। ਸਵੇਰੇ ਮਨੁੱਖ ਨਾਸ਼ਤਾ ਇੱਕ ਮੁਲਕ ਦੇ ਵਿੱਚ ਕਰਦਾ ਹੈ, ਦੁਪਹਿਰ ਦਾ ਭੋਜ ਦੂਸਰੇ ਮੁਲਕ ਦੇ ਵਿੱਚ ਕਰਦਾ ਹੈ, ਔਰ ਰਾਤ ਦਾ ਖਾਣਾ ਤੀਸਰੇ ਮੁਲਕ ਦੇ ਵਿੱਚ ਖਜਾ ਖਾਂਦਾ ਹੈ। ਅੱਜ ਸਾਇੰਸ ਨੇ ਦੁਨੀਆ ਇਤਨੀ ਨੇੜੇ ਕਰ ਦਿੱਤੀ ਹੈ।
ਮੁਲਕ ਇਤਨੇ ਨੇੜੇ ਹੋ ਗਏ ਨੇ, ਪ੍ਰਾਂਤ ਨੇੜੇ ਹੋ ਗਏ ਨੇ। ਬਾਹਰ ਦੀਆਂ ਦੂਰੀਆਂ ਨੂੰ ਮਿਟਾਇਆ ਹੈ ਸਾਇੰਸ ਨੇ, ਅੰਦਰ ਦੀ ਦੂਰੀ ਨੂੰ ਮਿਟਾਇਆ ਹੈ ਧਰਮ ਨੇ। ਦਿਲਾਂ ਨੂੰ ਨੇੜੇ ਕੀਤਾ ਹੈ ਸੰਤ ਜਨਾਂ ਨੇ। ਦਿਲ ਦਿਲ ਦੇ ਨੇੜੇ ਆਵੇ, ਇਹ ਭਗਤਾਂ ਨੇ ਐਸਾ ਉਦਮ ਕੀਤਾ, ਇਹ ਗੁਰੂ ਜਨਾਂ ਨੇ ਐਸਾ ਪਰਿਸ਼ਰਮ ਕੀਤਾ ਹੈ ਕਿ ਮਨੁੱਖ ਦਾ ਦਿਲ ਨੇੜੇ ਆਵੇ, ਬੰਦਾ ਬੰਦੇ ਦੇ ਨੇੜੇ ਆਵੇ, ਮੁਲਕ ਮੁਲਕ ਦੇ ਨੇੜੇ ਆਵੇ, ਪ੍ਰਾਂਤ ਪ੍ਰਾਂਤ ਦੇ ਨੇੜੇ ਆਵੇ। ਬਾਹਰ ਦੀਆਂ ਇਹਨਾਂ ਸਾਰੀਆਂ ਦੂਰੀਆਂ ਨੂੰ ਮਿਟਾ ਦਿੱਤਾ ਹੈ। ਅੱਜ ਹਰ ਬੰਦੇ ਨੂੰ ਪਤਾ ਹੈ ਕਿ ਫਲਾਣਾ ਮੁਲਕ ਕੀ ਹੈ ਤੇ ਫਲਾਣਾ ਮੁਲਕ ਕੀ ਹੈ, ਉੱਥੋਂ ਦੇ ਬਾਸ਼ਿੰਦੇ ਕੈਸੇ ਨੇ, ਉੱਥੋਂ ਦੀ ਭਾਸ਼ਾ ਕੈਸੀ ਹੈ। ਇਹ ਸਾਰੀਆਂ ਦੂਰੀਆਂ ਵਿਗਿਆਨ ਨੇ ਖਤਮ ਕਰ ਦਿੱਤੀਆਂ ਨੇ ਔਰ ਇਹ ਬਹੁਤ ਵੱਡੀ ਸੇਵਾ ਹੈ। ਆਪਣੀ ਥਾਂ ਤੇ ਕਿਸੇ ਹੱਦ ਤੱਕ ਇਹ ਸਾਇੰਸ ਕਾਬਿਲ ਦਾਦ ਹੈ। ਬਹੁਤ ਸਾਰੇ ਸੁੱਖ ਬੈਰੂਨੀ ਸਾਇੰਸ ਨੇ ਦਿੱਤੇ ਨੇ ਔਰ ਇਨਕਾਰ ਨਹੀਂ ਕੀਤਾ ਜਾ ਸਕਦਾ। ਸਾਇੰਸ ਨੇ ਪੈਰਾਂ ਦੀ ਗਤੀ ਨੂੰ ਵਧਾਇਆ ਹੈ। ਹਜ਼ਾਰਾਂ ਮੀਲ ਦੀ ਵਾਟ ਥੋੜੇ ਘੰਟਿਆਂ ਦੇ ਵਿੱਚ ਅੱਜ ਤੈਅ ਹੋ ਜਾਂਦੀ ਹੈ। ਮਨੁੱਖ ਦੀ ਆਵਾਜ਼ ਨੂੰ ਸ਼ਕਤੀ ਦਿੱਤੀ ਹੈ ਸਾਇੰਸ ਨੇ ਕਿ ਬੋਲਦਾ ਮਨੁੱਖ ਇੱਕ ਮੁਲਕ ਦੇ ਵਿੱਚ ਪਿਆ, ਸੁਣਿਆ ਜਾ ਰਿਹਾ ਹੈ ਦੂਸਰੇ ਮੁਲਕ ਦੇ ਵਿੱਚ। ਔਰ ਇਸੇ ਤਰੀਕੇ ਦੇ ਨਾਲ ਮਨੁੱਖ ਦੀ ਦ੍ਰਿਸ਼ਟ ਸ਼ਕਤੀ ਨੂੰ ਵੀ ਸਾਇੰਸ ਨੇ ਵਧਾਇਆ। ਖੁਰਦਬੀਨ ਦੇ ਰਾਹੀਂ, ਦੂਰਬੀਨ ਦੇ ਰਾਹੀਂ ਦੂਰ ਦੀ ਚੀਜ਼ ਔਰ ਬਾਰੀਕ ਦੀ ਚੀਜ਼ ਮਨੁੱਖ ਵੇਖ ਲੈਂਦਾ ਹੈ। ਤੋ ਇਸ ਤਰੀਕੇ ਨਾਲ ਬਾਹਰ ਦੀਆਂ ਤਮਾਮ ਦੂਰੀਆਂ ਨੂੰ ਸਾਇੰਸ ਨੇ ਦੂਰ ਕੀਤਾ ਹੈ। ਅਗਰ ਬਾਹਰੋਂ ਦੂਰੀ ਮਿਟ ਜਾਏ ਤੇ ਦਿਲ ਦੂਰ ਰਹੇ, ਮਨੁੱਖ ਦਾ ਹਿਰਦਾ ਮਨੁੱਖ ਦੇ ਹਿਰਦੇ ਤੋਂ ਦੂਰ ਰਿਹਾ, ਤੇ ਇਹ ਦੂਰੀ ਵੀ ਨਰਕ ਨੂੰ ਜਨਮ ਦਿੰਦੀ ਹੈ ਜੀਵਾਂ ਦੇ ਵਿਚਕਾਰ। ਕਈ ਦਫਾ ਐਸਾ ਦੇਖਦੇ ਹਾਂ, ਮਨੁੱਖ ਕੋਲ ਬੈਠਾ ਹੈ ਤੇ ਅਗਲਾ ਪੁੱਛ ਬੈਠਦਾ ਹੈ ਵੀ ਇਹ ਜਿਹੜਾ ਕੋਲ ਬੈਠਾ ਹੈ ਇਹ ਕੌਣ ਹੈ? ਤੇ ਵਿਅਕਤੀ ਕਹਿ ਉੱਠਦਾ ਕੋਈ ਦੂਰ ਦਾ ਜਾਪਦਾ ਹੈ। ਤੋ ਦੂਰੀ ਤੇ ਇੱਕ ਫੁੱਟ ਦੀ ਵੀ ਨਹੀਂ ਹੈ, ਕੋਲ ਬੈਠਾ ਹੈ। ਇੱਕ ਐਸੇ ਪੁਰਸ਼ ਦਾ ਨਾਂ ਲਿਆ ਗਿਆ ਜੋ ਗਾਲਬਨ ਕਿਧਰੇ ਦੂਸਰੇ ਮੁਲਕ ਦੇ ਵਿੱਚ ਪੰਜ ਹਜ਼ਾਰ ਮੀਲ ਦੀ ਦੂਰੀ ਤੇ ਰਹਿ ਰਿਹਾ ਹੈ, ਤੇ ਜੈਸੇ ਉਸ ਦਾ ਨਾਂ ਲਿਆ ਗਿਆ ਇੱਕਦਮ ਬੋਲ ਉੱਠਿਆ, ਉਹ ਤੇ ਸਾਡਾ ਨੇੜੇ ਦਾ ਹੈ। ਪੰਜ ਹਜ਼ਾਰ ਮੀਲ ਦੀ ਦੂਰੀ ਤੇ ਰਹਿਣ ਵਾਲਾ ਨੇੜੇ ਦਾ ਹੈ, ਕੋਲ ਬੈਠਾ ਹੋਇਆ ਦੂਰ ਦਾ ਹੈ। ਦਰਅਸਲ ਦਿਲ ਦੀ ਸਾਂਝ ਨਹੀਂ, ਦਿਲ ਦਿਲ ਦੇ ਨੇੜੇ ਨਹੀਂ ਹੈ, ਹਿਰਦਾ ਹਿਰਦੇ ਦੇ ਨੇੜੇ ਨਹੀਂ ਹੈ। ਸੰਤ ਦਾ ਪੂਰਾ ਯਤਨ ਰਿਹਾ ਹੈ ਕਿ ਹਿਰਦਾ ਹਿਰਦੇ ਦੇ ਨੇੜੇ ਆਵੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਆਪਣੇ ਜੀਵਨ ਵਿੱਚ ਇਸ ਨੂੰ ਸਭ ਤੋਂ ਵੱਡੀ ਪਹਿਲ ਦਿੱਤੀ। ਆਪ ਦੇ ਸੱਜੇ ਹੱਥ ਮਰਦਾਨਾ ਹੈ, ਖੱਬੇ ਹੱਥ ਬਾਲਾ ਹੈ, ਇੱਕ ਹਿੰਦੂ ਹੈ, ਇੱਕ ਮੁਸਲਿਮ ਹੈ।
ਇਹ ਦੁਨੀਆ ਦਾ ਪਹਿਲਾ ਪੈਗੰਬਰੀ ਪੁਰਸ਼ ਹੈ ਕਿ ਆਪਣੇ ਨਾਲ ਜਿਹੜੇ ਉਸਨੇ ਦੋ ਸਾਥੀ ਚੁਣੇ ਨੇ, ਉਹ ਵੱਖ-ਵੱਖ ਮਜ਼ਹਬਾਂ ਨਾਲ ਸੰਬੰਧ ਰੱਖਦੇ ਨੇ। ਇੱਕ ਹਿੰਦੂ ਹੈ, ਇੱਕ ਮੁਸਲਿਮ ਹੈ। ਔਰ ਇਹ ਦੁਨੀਆ ਦਾ ਪਹਿਲਾ ਪੈਗੰਬਰੀ ਪੁਰਸ਼ ਹੈ ਜੋ ਹਰਿਦੁਆਰ ਤੇ ਬਨਾਰਸ ਵੀ ਪ੍ਰਭੂ ਗੀਤ ਸੁਣਾਉਣ ਲਈ ਚਲਾ ਜਾਂਦਾ ਹੈ, ਲੇਕਿਨ ਮੱਕੇ ਨੂੰ ਵੀ ਉਹ ਭੁੱਲਦਾ ਨਹੀਂ। ਉਹ ਮੱਕੇ ਮਦੀਨੇ ਵੀ ਜਾ ਪਹੁੰਚਦਾ ਹੈ, ਉਹ ਉੱਥੇ ਵੀ ਸਦਾ ਦਿੰਦਾ ਹੈ ਖੁਦਾ ਦੀ, ਅੱਲਾ ਦੀ। ਇਹ ਜਿਹੜੀਆਂ ਦਿਲਾਂ ਦੀਆਂ ਦੂਰੀਆਂ ਨੇ, ਚਾਹੇ ਦੂਰੀ ਮਜ਼ਹਬ ਕਰਕੇ, ਭਾਸ਼ਾ ਕਰਕੇ, ਰੰਗ ਕਰਕੇ, ਰੂਪ ਕਰਕੇ, ਨਸਲ ਕਰਕੇ, ਗੁਰੂ ਨਾਨਕ ਨੇ ਇਸ ਨੂੰ ਦੂਰ ਕੀਤਾ ਹੈ। ਇਸ ਵਾਸਤੇ ਗੁਰੂ ਨਾਨਕ ਨੇ ਆਪਣੀ ਬਾਣੀ ਵਿੱਚ ਅਰਬੀ, ਫਾਰਸੀ, ਸੰਸਕ੍ਰਿਤ, ਪੰਜਾਬੀ, ਮਰਾਠੀ, ਬੰਗਲਾ, ਬ੍ਰਿਜ, ਗਰਜ਼ ਕੇ ਦੇਸ਼ ਵਿਦੇਸ਼ ਦੀਆਂ ਅਨੇਕਾਂ ਬੋਲੀਆਂ ਨੂੰ ਆਪਣੇ ਕਲਾਮ ਵਿੱਚ ਥਾਂ ਦਿੱਤੀ ਹੈ। ਇਹ ਵੀ ਦੁਨੀਆ ਦੇ ਪਹਿਲੇ ਹੀ ਰਹਿਬਰੀ ਪੁਰਸ਼ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਔਰ ਭਾਸ਼ਾ ਦੇ ਤਲ ਤੇ ਝਗੜਾ ਖੜਾ ਨਾ ਹੋਵੇ, ਭਾਸ਼ਾ ਦੇ ਤਲ ਤੇ ਦੂਰੀਆਂ ਨਾ ਪੈਦਾ ਹੋਣ, ਲਿਹਾਜ਼ਾ ਦੇਸ਼ ਦੀਆਂ ਤਮਾਮ ਭਾਸ਼ਾਵਾਂ ਨੂੰ ਗੁਰੂ ਨਾਨਕ ਨੇ ਗਲਵਕੜੀ ਚ ਲਿਆ, ਚਾਹੇ ਉਹ ਸਿੰਧੀ ਹੈ, ਚਾਹੇ ਉਹ ਕਸ਼ਮੀਰੀ ਹੈ, ਚਾਹੇ ਉਹ ਬੰਗਲਾ ਹੈ, ਗਰਜ਼ ਕੇ ਹਰ ਪ੍ਰਾਂਤ ਦੀ ਭਾਸ਼ਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਹੈ, ਮਿਲਦੀ ਹੈ। ਰੰਗ, ਰੂਪ, ਨਸਲ ਦੀਆਂ ਦੂਰੀਆਂ ਨੂੰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਖਤਮ ਕੀਤਾ। ਔਰ ਇਸ ਤੋਂ ਇਲਾਵਾ ਮਜ਼ਹਬ ਦੀ ਦੂਰੀ ਜਿਹੜੀ ਬਹੁਤ ਵੱਡੀ ਹੈ ਤੇ ਮਨੁੱਖ ਨੂੰ ਨੇੜੇ ਨਹੀਂ ਆਉਣ ਦਿੰਦੀ, ਇਸ ਦੂਰੀ ਨੂੰ ਪੂਰਨ ਤੌਰ ਤੇ ਗੁਰੂ ਨਾਨਕ ਨੇ ਦੂਰ ਕੀਤਾ। ਆਪ ਦਾ ਇੱਕ ਸਾਥੀ ਮੁਸਲਿਮ ਹੈ, ਆਪ ਦਾ ਇੱਕ ਸਾਥੀ ਬਾਲਾ ਹੈ। ਆਪ ਦੇ ਕੋਲੋਂ ਜਦ ਪੁੱਛਿਆ ਜਾਂਦਾ ਹੈ, ਇਹ ਮੋਢੇ ਤੇ ਰਬਾਬ ਚੁੱਕ ਕੇ ਔਰ ਆਪ ਨੂੰ ਜੋ ਗੀਤ ਸੰਗੀਤ ਸੁਣਾਉਂਦਾ ਹੈ, ਹਰੀ ਜਸ ਸੁਣਾਉਂਦਾ ਹੈ, ਇਹ ਕੌਣ ਹੈ? ਤੁਹਾਡਾ ਚੇਲਾ ਹੈ, ਤੁਹਾਡਾ ਨੌਕਰ ਹੈ? ਤਾਂ ਗੁਰੂ ਨਾਨਕ ਕਹਿੰਦੇ ਨਹੀਂ, ਇਹ ਮੇਰਾ ਭਾਈ ਹੈ। ਪ੍ਰਥਾ ਚਲੀ ਭਾਈ ਮਰਦਾਨਾ, ਜਿਸ ਨੂੰ ਭਰਾ ਆਖ ਦਿੱਤਾ ਹੈ, ਮਜ਼ਹਬ ਦਾ ਭੇਦ ਮਿਟ ਗਿਆ। ਔਰ ਜਦ ਕੋਈ ਬਾਲੇ ਬਾਰੇ ਪੁੱਛਦਾ ਹੈ, ਇਹ ਕੌਣ ਹੈ? ਤੁਹਾਡਾ ਚੇਲਾ ਹੈ, ਤੁਹਾਡਾ ਨੌਕਰ ਹੈ? ਨਹੀਂ, ਇਹ ਮੇਰਾ ਭਾਈ ਹੈ। ਭਾਈ ਬਾਲਾ, ਭਾਈ ਮਰਦਾਨਾ। ਗੁਰੂ ਘਰ ਦੇ ਵਿੱਚ ਸਭ ਤੋਂ ਵੱਡੀ ਧਾਰਮਿਕ ਪਦਵੀ ਬਣ ਗਈ ਭਾਈ ਸਾਹਿਬ, ਜਿਸ ਨੂੰ ਗੁਰੂ ਭਾਈ ਆਖੇ, ਮਾਮੂਲੀ ਗੱਲ ਤੇ ਨਹੀਂ, ਬਹੁਤ ਵੱਡੀ ਗੱਲ ਹੈ। ਜੋ ਗੁਰੂ ਦਾ ਭਾਈ ਬਣ ਗਿਆ, ਇਹਦਾ ਮਤਲਬ ਹੈ ਗੁਰੂ ਦਾ ਹਿਰਦਾ ਤੇ ਸਿੱਖ ਦਾ ਹਿਰਦਾ ਇੱਕ ਹੋ ਗਿਆ, ਦੋਵੇਂ ਭਾਈ ਜੋ ਹੋ ਗਏ, ਭਰਾ ਜੋ ਹੋ ਗਏ, ਨੇੜਤਾ ਹੋ ਗਈ। ਜ਼ਮੀਨ ਦੇ ਉੱਤੇ ਕੋਈ ਨੇੜਤਾ ਦਾ ਰੂਪ ਪ੍ਰਗਟਾਣਾ ਹੋਵੇ ਤੇ ਕਹਿ ਦਿੱਤਾ ਜਾਂਦਾ ਦੋਵੇਂ ਭਰਾ ਨੇ, ਕੋਈ ਐਸੀ ਗੱਲ ਨਹੀਂ। ਭਰਾ ਦੀ ਨੇੜਤਾ ਬਹੁਤ ਵੱਡੀ ਨੇੜਤਾ ਮੰਨੀ ਗਈ ਹੈ ਤੇ ਸਾਹਿਬ ਕਹਿੰਦੇ ਨੇ ਇਹ ਮੇਰਾ ਭਾਈ ਹੈ।
ਮਜ਼ਹਬ ਦੇ ਤਲ ਦੀ ਦੂਰੀ, ਭਾਸ਼ਾ ਦੇ ਤਲ ਦੀ ਦੂਰੀ, ਮੁਲਕ ਦੇ ਤਲ ਦੀ ਦੂਰੀ, ਪ੍ਰਾਂਤ ਦੇ ਤਲ ਦੀ ਦੂਰੀ, ਇਹ ਜਿਤਨੀਆਂ ਦੂਰੀਆਂ ਨੇ ਗੁਰੂ ਨਾਨਕ ਨੇ ਦੂਰ ਕੀਤੀਆਂ, ਹਿਰਦੇ ਨੂੰ ਹਿਰਦੇ ਦੇ ਨੇੜੇ ਲਿਆਏ, ਦਿਲ ਨੂੰ ਦਿਲ ਦੇ ਨੇੜੇ ਲਿਆਏ। ਇਹੀ ਸੰਤ ਦਾ ਮਹਾਨ ਉਦਮ ਹੈ ਔਰ ਇਹੀ ਸੰਤ ਦਾ ਕੰਮ ਹੈ। ਜਿਸ ਸੰਤ ਦੁਆਰਾ ਮਨੁੱਖ ਦੇ ਹਿਰਦੇ ਮਨੁੱਖ ਦੇ ਹਿਰਦਿਆਂ ਤੋਂ ਦੂਰ ਜਾਣ, ਉਹ ਸੰਤ ਨਹੀਂ, ਅਸੰਤ ਹੈ। ਉਹ ਭਗਤ ਨਹੀਂ, ਦੋਖੀ ਹੈ। ਉਹ ਵਾਸਤਵਿਕ ਸਾਧੂ ਨਹੀਂ, ਸੰਸਾਰੀ ਹੈ। ਤੋ ਸਾਇੰਸ ਨੇ ਬਾਹਰ ਦੀਆਂ ਦੂਰੀਆਂ ਨੂੰ ਮਿਟਾਇਆ, ਧਰਮ ਨੇ ਅੰਦਰ ਦੀਆਂ ਦੂਰੀਆਂ ਨੂੰ ਮਿਟਾਇਆ, ਪਰ ਬਦਕਿਸਮਤੀ ਹੈ ਰਾਜਨੀਤਿਕ ਨੇ, ਸਿਆਸਤਦਾਨ ਨੇ ਬਾਹਰ ਦੀਆਂ ਦੂਰੀਆਂ ਨੂੰ ਵੀ ਜਨਮ ਦਿੱਤਾ, ਅੰਦਰ ਦੀਆਂ ਦੂਰੀਆਂ ਨੂੰ ਵੀ ਜਨਮ ਦਿੱਤਾ। ਅੱਜ ਸੰਸਾਰ ਦੇ ਵਿੱਚ ਜਿਤਨੀ ਦੂਰੀ ਹੈ ਹਿਰਦੇ ਦੀ ਹਿਰਦੇ ਨਾਲ ਜਾਂ ਮੁਲਕ ਦੀ ਮੁਲਕ ਨਾਲ, ਇਹ ਸਾਇੰਸ ਕਰਕੇ ਨਹੀਂ, ਇਹ ਧਰਮ ਕਰਕੇ ਨਹੀਂ, ਇਹ ਰਾਜਨੀਤੀ ਕਰਕੇ, ਇਹ ਸਿਆਸਤ ਕਰਕੇ। ਔਰ ਇਸ ਦੀ ਲੋੜ ਸ਼ਾਇਦ ਇਸ ਵਾਸਤੇ ਪੈ ਗਈ ਕਿ ਮਨੁੱਖ ਪੂਰਨ ਤੌਰ ਤੇ ਧਾਰਮਿਕ ਨਹੀਂ ਸਨ। ਧਰਮ ਦਿਲ ਨੂੰ ਦਿਲ ਦੇ ਨੇੜੇ ਲਿਆਉਂਦਾ ਹੈ, ਭੇਦ ਮਿਟ ਜਾਂਦਾ ਹੈ। ਕੌਣ ਰਸ਼ੀਅਨ ਤੇ ਕੌਣ ਅਮਰੀਕਨ, ਕੌਣ ਚੀਨੀ ਤੇ ਕੌਣ ਪਾਕਿਸਤਾਨੀ, ਸਭ ਇੱਕ, ਹਿਰਦੇ ਇੱਕ ਮਿਕ ਹੋ ਗਏ। ਬਾਹਰ ਦੀਆਂ ਦੂਰੀਆਂ, ਅੰਦਰ ਦੀਆਂ ਦੂਰੀਆਂ, ਇਹ ਸਾਰੀਆਂ ਮਿਟ ਜਾਂਦੀਆਂ ਨੇ ਧਰਮ ਨਾਲ। ਪਰ ਸਾਇੰਸ ਨੇ ਆਪਣੇ ਢੰਗ ਨਾਲ ਕੰਮ ਕੀਤਾ, ਬਾਹਰ ਦੀ ਦੁਨੀਆ ਨੂੰ ਬਹੁਤ ਨੇੜੇ ਲਿਆਂਦਾ ਔਰ ਅੰਦਰ ਦੇ ਹਿਰਦੇ ਸੰਤ ਜਨਾਂ ਨੇ ਨੇੜੇ ਲਿਆਂਦੇ। ਅਗਰ ਜਗਤ ਦੇ ਵਿੱਚ ਅੱਜ ਦੂਰੀਆਂ ਮਿਲਦੀਆਂ ਨੇ ਤਾਂ ਸਿਆਸਤ ਕਰਕੇ। ਇੱਕ ਪ੍ਰਾਂਤ ਦਾ ਦੂਜੇ ਪ੍ਰਾਂਤ ਨਾਲ ਮਿਲਣਾ ਕਠਿਨ ਹੋ ਰਿਹਾ ਹੈ, ਇੱਕ ਮੁਲਕ ਦਾ ਦੂਜੇ ਮੁਲਕ ਮੁਲਕ ਨਾਲ ਮਿਲਣਾ ਕਠਿਨ ਹੋ ਰਿਹਾ ਹੈ। ਜਿੱਥੇ ਭਰਾਵਾਂ ਦੀ ਤਰ੍ਹਾਂ ਸਾਰੀ ਪ੍ਰਿਥਵੀ ਤੇ ਆਮਦੋ ਰਫਤ ਸੀ, ਅੱਜ ਹਰ ਮੁਲਕ ਦੇ ਸਿਆਸਤਦਾਨ ਨੇ ਰੋਕਾਂ ਖੜੀਆਂ ਕਰ ਦਿੱਤੀਆਂ ਨੇ। ਇਹ ਆ ਸਕਦੇ ਨੇ, ਇਹ ਨਹੀਂ ਆ ਸਕਦੇ। ਤੇ ਜਿਹੜਾ ਦੇਸ਼ ਜਿਤਨਾ ਜ਼ਿਆਦਾ ਸੰਪੰਨ ਹੋ ਜਾਂਦਾ ਹੈ, ਉਹ ਗਰੀਬਾਂ ਲਈ ਦਰਵਾਜ਼ੇ ਬੰਦ ਕਰ ਦਿੰਦਾ ਹੈ। ਜਿਹੜਾ ਦੇਸ਼ ਜਿਤਨਾ ਜ਼ਿਆਦਾ ਉੱਨਤ ਹੋ ਜਾਂਦਾ ਹੈ, ਉਹ ਪਛੜੇ ਹੋਏ ਲਈ ਆਪਣੇ ਦਰਵਾਜ਼ੇ ਬੰਦ ਕਰ ਦਿੰਦਾ ਹੈ। ਕਿਧਰੇ ਇਹ ਵੀ ਨਾ ਉੱਨਤ ਹੋ ਜਾਣ, ਕਿਧਰੇ ਇਹ ਵੀ ਨਾ ਮਹਾਨ ਹੋ ਜਾਣ। ਇਹ ਧਰਮ ਦੀ ਸੋਚਣੀ ਨਹੀਂ, ਇਹ ਸਾਇੰਸ ਦੀ ਸੋਚਣੀ ਨਹੀਂ, ਇਹ ਰਾਜਨੀਤੀ ਦੀ ਸੋਚਣੀ ਹੈ, ਇਹ ਸਿਆਸਤ ਦੀ ਸੋਚਣੀ ਹੈ। ਤੋ ਜਿਤਨੀਆਂ ਇਹ ਦੂਰੀਆਂ ਨੇ ਜਗਤ ਦੇ ਵਿੱਚ, ਇਹ ਰਾਜਨੀਤੀ ਕਰਕੇ। ਤੇ ਜਿਸ ਦਿਨ ਪੂਰਨ ਤੌਰ ਤੇ ਦੁਨੀਆ ਸਵਸਥ ਹੋਵੇਗੀ, ਧਾਰਮਿਕ ਹੋਵੇਗੀ, ਉਸ ਦਿਨ ਰਾਜਨੀਤੀ ਵਿਦਾ ਹੋ ਜਾਏਗੀ, ਇਸ ਦੀ ਲੋੜ ਹੀ ਨਹੀਂ ਰਹੇਗੀ। ਇਹ ਸ਼ਾਇਦ ਇਸ ਵਾਸਤੇ ਹੈ ਕਿ ਦੁਨੀਆ ਪੂਰਨ ਤੌਰ ਤੇ ਧਾਰਮਿਕ ਨਹੀਂ ਹੈ, ਦੁਨੀਆ ਪੂਰਨ ਤੌਰ ਤੇ ਸੰਤ ਨਹੀਂ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਹੁਤ ਨੇੜੇ ਹੋ ਕੇ ਕੁਦਰਤ ਨੂੰ ਵੇਖ ਰਹੇ ਨੇ, ਉਸ ਕਲਾਕਾਰ ਨੂੰ ਵੇਖ ਰਹੇ ਨੇ। ਔਰ ਜਦ ਕੁਦਰਤ ਦੇ ਕਾਦਰ ਇਤਨਾ ਨੇੜੇ ਹੈ ਤਾਂ ਸਤਿਗੁਰ ਥਾਂ ਥਾਂ ਤੇ ਬੋਧ ਕਰਾ ਰਹੇ ਨੇ, ਤੁਸੀਂ ਰੱਬ ਦੇ ਨੇੜੇ ਹੋ, ਰੱਬ ਤੁਹਾਡੇ ਨੇੜੇ ਹੈ। ਐਸਾ ਬੋਧ ਹੁੰਦਿਆਂ ਹੀ ਸਾਰਾ ਸੰਸਾਰ ਮਨੁੱਖ ਦੇ ਨੇੜੇ ਹੋ ਜਾਂਦਾ ਹੈ।
ਹੈ ਹਜ਼ੂਰ ਕਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਓ। ਸਤਿਗੁਰੂ ਕਹਿੰਦੇ ਨੇ ਕਿਉਂ ਦੂਰ ਕਹਿੰਦੇ ਹੋ? ਹੈ ਹਜ਼ੂਰ ਬਿਲਕੁਲ ਨੇੜੇ ਹੈ। ਹੈ ਹਜ਼ੂਰ ਕਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਓ। ਆਪਣੇ ਮਨ ਦੀਆਂ ਦੂਰੀਆਂ ਮਿਟਾਓ, ਉਹ ਤੇ ਨੇੜੇ ਹੈ, ਉਹ ਤੇ ਬਿਲਕੁਲ ਕੋਲ ਹੈ। ਔਰ ਉਸ ਸੁੰਦਰ ਪ੍ਰਭੂ ਨੂੰ ਗਲਵਕੜੀ ਦੇ ਚ ਲਓ, ਉਹਦੇ ਮਿਲਾਪ ਦਾ ਆਨੰਦ ਮਾਣੋ। ਸਿਰਫ ਹੈ ਅੰਦਰੋਂ ਦੂਰੀਆਂ ਨੂੰ ਮਿਟਾਓ। ਉਹ ਤੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਮੋਹ ਮੋਹਿਆ ਜਾਣੇ ਦੂਰ ਹੈ, ਕਹੋ ਨਾਨਕ ਸਦਾ ਹਜ਼ੂਰ ਹੈ। ਉਹ ਤੇ ਕੋਲ ਹੈ, ਬਿਲਕੁਲ ਨਿਕਟ ਹੈ। ਤੋ ਖੈਰ ਅਗਰ ਪ੍ਰਮਾਤਮਾ ਦੀ ਦੂਰੀ ਮਹਿਸੂਸ ਹੋ ਰਹੀ ਹੈ ਤਾਂ ਇਸ ਦਾ ਸਪਸ਼ਟ ਕਾਰਨ ਹੈ ਕਿ ਹਿਰਦੇ ਵਿੱਚ ਧਰਮ ਨਹੀਂ, ਧਰਮ ਦਾ ਦੀਵਾ ਅਜੇ ਨਹੀਂ ਜਲਿਆ। ਤੇ ਜਿਸ ਦਿਨ ਰੱਬ ਦੀ ਨੇੜਤਾ ਮਹਿਸੂਸ ਹੋ ਗਈ, ਉਸ ਦਿਨ ਸਾਰਾ ਸੰਸਾਰ ਨੇੜੇ ਹੈ, ਕੁਝ ਵੀ ਦੂਰ ਨਹੀਂ। ਹਿੰਦੂ ਵੀ ਨੇੜੇ, ਮੁਸਲਿਮ ਵੀ ਨੇੜੇ, ਈਸਾਈ ਵੀ ਆਪਣਾ, ਸਿੱਖ ਵੀ ਆਪਣਾ, ਜੈਨ ਤੇ ਬੌਧ ਇਹ ਸਭ ਭਾਈ, ਇਹ ਤੇ ਸਿਰਫ ਫਿਰ ਨਾਮ ਰਹਿ ਜਾਣਗੇ ਮਨੁੱਖਾਂ ਦੇ। ਜਿਵੇਂ ਇੱਕ ਪਰਿਵਾਰ ਵਿੱਚ ਦਸ ਜੀਵ ਨੇ ਤੇ ਦਸਾਂ ਦੇ ਨਾਮ ਨੇ, ਇਸੇ ਤਰੀਕੇ ਨਾਲ ਉਸ ਲਈ ਸੰਸਾਰ ਸਾਰਾ ਇੱਕ ਪਰਿਵਾਰ ਬਣ ਜਾਂਦਾ ਹੈ। ਜੈਨ, ਬੌਧ, ਸਿੱਖ, ਈਸਾਈ, ਮੁਸਲਿਮ, ਹਿੰਦੂ ਇਹ ਸਿਰਫ ਪਰਿਵਾਰ ਦੇ ਜੋ ਹੈ ਫਰਦਾਂ ਦੇ ਨਾਮ ਰਹਿ ਜਾਣਗੇ, ਪਰਿਵਾਰ ਦੇ ਮਨੁੱਖਾਂ ਦੇ ਨਾਮ ਰਹਿ ਜਾਣਗੇ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਨੇੜਤਾ ਬਣੀ ਰਹੇਗੀ। ਔਰ ਜਿਸ ਦਿਨ ਇਸ ਤਰ੍ਹਾਂ ਦੀ ਨੇੜਤਾ ਹੋਈ, ਪ੍ਰਿਥਵੀ ਸਵਰਗ ਹੋਵੇਗੀ, ਪ੍ਰਿਥਵੀ ਹੀ ਜੰਨਤ ਹੋਵੇਗੀ। ਕਿਉਂਕਿ ਪ੍ਰਿਥਵੀ ਦੂਰੀ ਕਰਕੇ ਬੰਦੇ ਨੇ ਨਰਕ ਬਣਾ ਲਈ ਹੈ, ਇਸ ਵਾਸਤੇ ਜੰਨਤ ਦੀ ਕਲਪਨਾ ਉਹ ਆਸਮਾਨ ਤੇ ਕਰ ਰਿਹਾ ਹੈ, ਸਵਰਗ ਦੀ ਕਲਪਨਾ ਉਹ ਆਸਮਾਨ ਤੇ ਕਰ ਰਿਹਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਕਿ ਸਾਰੇ ਦਾ ਸਾਰਾ ਜਿਹੜਾ ਇਹ ਆਕਾਰ ਹੈ, ਇਹ ਉਸ ਦੀ ਕੁਦਰਤ ਹੈ। ਜੋ ਕੁਛ ਹੈ ਇਹ ਪਾਤਾਲ ਤੇ ਆਕਾਸ਼ ਨੇ ਤੇ ਇਸ ਦੇ ਵਿੱਚ ਜੋ ਕੁਛ ਵੀ ਹੈ, ਸਭ ਕੁਛ ਦੇ ਕਰਤੇ ਪੁਰਖ ਦੀ ਕਲਾ ਵਰਤ ਰਹੀ ਹੈ ਤੇ ਕਲਾਕਾਰ ਇਸ ਕਲਾ ਦੇ ਵਿੱਚ ਆਪ ਬੈਠਾ ਹੋਇਆ ਹੈ। ਕੁਦਰਤ ਵੇਦ ਪੁਰਾਣ ਕਤੇਬਾਂ, ਕੁਦਰਤ ਸਰਵ ਵਿਚਾਰ। ਸਾਹਿਬ ਕਹਿੰਦੇ ਜਿਤਨੇ ਧਾਰਮਿਕ ਗ੍ਰੰਥ ਨੇ, ਪੁਰਾਣ ਕਤੇਬਾਂ ਤੇ ਵੇਦ ਇਤਿਆਦਕ, ਸਭ ਕੁਛ ਦੇ ਵਿੱਚ ਉਸ ਦੀ ਕਲਾ ਹੈ, ਉਸ ਦਾ ਗਿਆਨ ਹੈ, ਉਸ ਦੀ ਕਲਾ ਹੈ, ਉਸ ਦੀ ਸੂਝ ਸਮਝ ਹੈ। ਤੇ ਇਹਨਾਂ ਗ੍ਰੰਥਾਂ ਦਾ ਜਿਹੜਾ ਵਿਚਾਰ ਹੈ, ਪਾਠ ਪਠਨ ਹੈ, ਪ੍ਰਭੂ ਇਹ ਵੀ ਇੱਕ ਤੇਰੀ ਕਲਾ ਹੈ ਜੋ ਇਸ ਦਾ ਪਾਠ ਕਰਕੇ, ਦਰਅਸਲ ਪੁਰਾਣ ਦਾ ਇੱਕ ਮਨੁੱਖ ਜੋ ਪਾਠ ਕਰ ਰਿਹਾ ਤੇ ਦੂਜਾ ਵੀ ਕਰ ਰਿਹਾ, ਦੋਹਾਂ ਦਾ ਬੋਧ ਇੱਕ ਨਹੀਂ ਹੋਵੇਗਾ। ਇੱਕ ਮਨੁੱਖ ਕੁਰਾਨ ਨੂੰ ਪੜ੍ਹ ਰਿਹਾ ਤੇ ਦੂਜਾ ਵੀ ਪੜ੍ਹ ਰਿਹਾ, ਦੋਹਾਂ ਦਾ ਬੋਧ ਇੱਕ ਨਹੀਂ ਹੋਵੇਗਾ। ਕੁਰਾਨ ਇੱਕ ਆਮ ਸਾਧਾਰਨ ਮਨੁੱਖ ਪੜ੍ਹ ਰਿਹਾ ਹੈ, ਪਰ ਕੁਰਾਨ ਪੜ੍ਹ ਰਹੇ ਨੇ ਬਾਬਾ ਫਰੀਦ। ਦੋਹਾਂ ਦੇ ਪੜ੍ਹਨ ਵਿੱਚ ਬੜਾ ਭਾਰੀ ਅੰਤਰ ਹੈ। ਕੁਰਾਨ ਪੜ੍ਹ ਰਿਹਾ ਹੈ ਇੱਕ ਆਮ ਸਾਧਾਰਨ ਮਨੁੱਖ, ਪਰ ਕੁਰਾਨ ਪੜ੍ਹ ਰਿਹਾ ਹੈ ਹਜ਼ਰਤ ਨਿਜ਼ਾਮੁਦੀਨ। ਕੁਰਾਨ ਪੜ੍ਹ ਰਹੇ ਨੇ ਖਵਾਜਾ ਮਈਦੀਨ ਚਿਸ਼ਤੀ। ਦੋਹਾਂ ਦੇ ਪੜ੍ਹਨ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਸਤਿਗੁਰ ਦੀ ਬਾਣੀ ਪੜ੍ਹ ਰਿਹਾ ਇੱਕ ਸਾਧਾਰਨ ਸਿੱਖ, ਪਰ ਬਾਣੀ ਪੜ੍ਹ ਰਹੇ ਨੇ ਭਾਈ ਗੁਰਦਾਸ, ਭਾਈ ਮਨੀ ਸਿੰਘ। ਦੋਹਾਂ ਦੇ ਪੜ੍ਹਨ ਵਿੱਚ ਬੜਾ ਭਾਰੀ ਅੰਤਰ ਹੈ। ਦਰਅਸਲ ਜਿਸਨੇ ਕੁਦਰਤ ਵੇਖ ਲਈ ਧਰਮ ਗ੍ਰੰਥਾਂ ਦੇ ਵਿੱਚ, ਉਹਦਾ ਪੜ੍ਹਨਾ ਵੀ ਕੁਦਰਤ ਹੋ ਜਾਂਦਾ ਹੈ, ਉਹਦਾ ਪੜ੍ਹਨਾ ਵੀ ਇੱਕ ਕਲਾ ਹੋ ਜਾਂਦੀ ਹੈ, ਉਹਦਾ ਵਿਚਾਰਨਾ ਵੀ ਇੱਕ ਕਲਾ ਹੋ ਜਾਂਦੀ ਹੈ। ਤੇ ਸਾਹਿਬ ਕਹਿੰਦੇ ਨੇ ਸਾਰੇ ਧਰਮ ਗ੍ਰੰਥਾਂ ਦਾ ਜਿਹੜਾ ਵਿਚਾਰ ਹੈ, ਇਹ ਵੀ ਪ੍ਰਭੂ ਤੇਰੀ ਕਲਾ ਹੈ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਸਾਰੇ ਦਾ ਸਾਰਾ ਸਮਗਰ ਪਿਆਰ, ਚਾਹੇ ਉਹ ਪਦਾਰਥ ਦਾ ਪਿਆਰ, ਸੰਸਾਰ ਦਾ ਪਿਆਰ, ਪਰਿਵਾਰ ਦਾ ਪਿਆਰ, ਪਦ ਪ੍ਰਤਿਸ਼ਠਾ ਦਾ ਪਿਆਰ, ਜਿਸ ਢੰਗ ਦਾ ਵੀ ਇਹ ਪਿਆਰ ਹੈ, ਹੇ ਪ੍ਰਭੂ ਪਿਆਰ ਦੇ ਵਿੱਚ ਵੀ ਤੇਰੀ ਕਲਾ ਹੈ, ਤੇਰੀ ਦੇਣ ਹੈ, ਇਹ ਵੀ ਇੱਕ ਤੇਰੀ ਲੀਲਾ ਹੈ। ਔਰ ਜਿਤਨਾ ਖਾਣਾ ਹੈ, ਪੀਣਾ ਹੈ, ਪਹਿਨਣਾ ਹੈ, ਹੇ ਪ੍ਰਭੂ ਸਭ ਕੁਛ ਦੇ ਵਿੱਚ ਤੇਰੀ ਕਲਾ ਹੈ। ਇਹ ਪਹਿਨਣਾ ਤੇਰੀ ਕਲਾ ਹੈ, ਇਹ ਖਾਣਾ ਇਹ ਤੇਰੀ ਕਲਾ ਹੈ, ਇਹ ਪੀਣਾ ਤੇਰੀ ਕਲਾ ਹੈ, ਔਰ ਇਸ ਖਾਣ ਪੀਣ ਦੀ ਭੁੱਖ ਦਾ ਹੋਣਾ, ਹੇ ਪ੍ਰਭੂ ਸਭ ਤੇਰੀ ਕਲਾ ਹੈ। ਸਭ ਕਾਦਰ ਤੇਰੀ ਦਿੱਤੀ ਹੋਈ ਇਹ ਕੁਦਰਤ ਹੈ, ਦਾਤ ਹੈ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਜਹਾਨ ਦੇ ਸਾਰੇ ਜੀਵ ਤੇ ਜੀਵਾਂ ਦੀ ਵੱਖ-ਵੱਖ ਜ਼ਾਤਾਂ ਤੇ ਜਿਨਸਾਂ ਤੇ ਰੰਗ, ਹੇ ਪ੍ਰਭੂ ਇਹ ਵੀ ਇੱਕ ਤੇਰੀ ਕੁਦਰਤ ਹੈ, ਇਹ ਵੀ ਇੱਕ ਤੇਰੀ ਕਲਾ ਹੈ। ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ। ਅਭਿਮਾਨ ਵਿੱਚ ਗਰਸਿਆ ਹੋਇਆ ਇੱਕ ਮਨੁੱਖ ਅਭਿਮਾਨੀ, ਹੇ ਪ੍ਰਭੂ ਮੈਂ ਉੱਥੇ ਵੀ ਦੇਖਦਾ, ਉਹਦੇ 'ਚ ਵੀ ਤੇਰੀ ਇੱਕ ਕਲਾ ਹੈ। ਤੇਰੀ ਕਲਾ ਕਰਕੇ ਉਹ ਅਹੰਕਾਰ ਕਰ ਰਿਹਾ ਹੈ ਤੇ ਕਲਾ ਤੂੰ ਅੰਦਰੋਂ ਖੋਹ ਲਵੇਂ ਤੇ ਅਹੰਕਾਰ ਕੀ ਕਰੇਗਾ, ਅਭਿਮਾਨ ਕੀ ਕਰੇਗਾ। ਔਰ ਕੁਦਰਤ ਕਰਕੇ ਹੀ, ਤੇਰੀ ਕਲਾ ਕਰਕੇ ਹੀ ਨੇਕੀਆਂ ਦਾ ਜਨਮ ਹੈ, ਬਦੀਆਂ ਦਾ ਜਨਮ ਹੈ, ਮਾਣ ਦਾ ਜਨਮ ਹੈ, ਅਭਿਮਾਨ ਦਾ ਜਨਮ ਹੈ। ਵਿਆਪਕ ਰੂਪ ਦੇ ਵਿੱਚ ਤੇਰੀ ਇਹ ਕਲਾ ਕੰਮ ਕਰ ਰਹੀ ਹੈ। ਕੁਦਰਤ ਪਾਉਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਧਰਤੀ ਦੀ ਇਹ ਖਾਕ ਤੇ ਧਰਤੀ ਦੇ ਉੱਤੇ ਇਹ ਬਲ ਰਹੀ ਬੈਸੰਤਰ, ਸੂਰਜ ਦੇ ਵਿੱਚ ਪ੍ਰਗਟ ਹੋ ਰਹੀ ਇਹ ਰੋਸ਼ਨੀ ਔਰ ਇਹ ਪਾਉਣ ਤੇ ਪਾਣੀ, ਹੇ ਪ੍ਰਭੂ ਸਭ ਤੇਰੀ ਕਲਾ, ਤੇਰੀ ਬਨਾਵਟ। ਜੈਸੇ ਕੋਈ ਮੁਸੱਵਰ ਇੱਕ ਚਿੱਤਰ ਬਣਾਉਂਦਾ ਹੈ ਤੇ ਚਿੱਤਰ ਉਸ ਕਲਾਕਾਰ ਦੀ ਇੱਕ ਕਲਾ ਹੈ। ਚਾਰੋਂ ਪਾਸੇ ਜੋ ਵਿਆਪਕ ਦਿਖਾਈ ਦੇ ਰਿਹਾ ਹੈ, ਸਤਿਗੁਰੂ ਕਹਿੰਦੇ ਨੇ ਉਸ ਮਹਾਨ ਕਲਾਕਾਰ ਦੀ ਇੱਕ ਕਲਾ ਹੈ। ਸਭ ਤੇਰੀ ਕੁਦਰਤ, ਸਭ ਤੇਰੀ ਹੀ ਇਹ ਕਲਾ ਹੈ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਸਾਰੀ ਕੁਦਰਤ ਦਾ ਤੂੰ ਕਰਤਾ ਹੈ, ਤੂੰ ਕਾਦਰ ਹੈ, ਤੂੰ ਮਾਲਕ ਹੈ। ਪਾਕੀ ਨਾਹੀ ਪਾਕ, ਤੇਰੀ ਵਡਿਆਈ ਪਾਕ ਹੈ।
ਪਵਿੱਤਰ ਹੈ, ਸ਼ੁੱਧ ਹੈ, ਮਲਨ ਨਹੀਂ, ਤੇਰੀ ਕ੍ਰਿਤ ਪਾਕ ਹੈ, ਤੂੰ ਕਰਤਾ ਪਾਕ ਹੈ, ਇਸ ਵਾਸਤੇ ਤੇਰੀ ਮਹਿਮਾ ਵੀ ਪਾਕ ਹੈ। ਨਾਨਕ ਹੁਕਮੇ ਅੰਦਰ ਵੇਖੇ ਵਰਤੇ ਤਾਕੋ ਤਾਕ। ਤੂੰ ਸਾਰਿਆਂ ਜੀਵਾਂ ਦੇ ਵਿੱਚ ਇੱਕ ਸਾਰ ਹੋ ਕੇ ਵਰਤ ਰਿਹਾ ਹੈ ਤੇ ਸਾਰਿਆਂ ਦੇ ਅੰਦਰ ਬੈਠ ਕੇ ਤੂੰ ਸਭ ਨੂੰ ਵੇਖ ਰਿਹਾ ਹੈ, ਸਭ ਨੂੰ ਜੋ ਹੈ ਜਾਣ ਰਿਹਾ ਹੈ। ਇਹਨਾਂ ਦੋ ਸ਼ਲੋਕਾਂ ਦੇ ਨਾਲ ਜੋ ਪਾਵਨ ਪੌੜੀ ਹੈ ਉਹ ਇਹ ਹੈ: ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ। ਉਸ ਜੀਵ ਨੇ, ਉਸ ਪ੍ਰਭੂ ਦੀ ਅੰਸ਼ ਨੇ ਆਪ ਹੀ ਸਰੀਰ ਦੇ ਵਿੱਚ ਰਹਿ ਕੇ ਤਰ੍ਹਾਂ ਤਰ੍ਹਾਂ ਦੇ ਭੋਗ ਭੋਗੇ, ਤਰ੍ਹਾਂ ਤਰ੍ਹਾਂ ਦੇ ਰਸ ਲਏ ਤੇ ਅੰਤ ਨੂੰ ਜੀਵ ਇੱਕ ਪਾਸੇ ਹੋਇਆ, ਭੌਰ ਇੱਕ ਪਾਸੇ ਹੋਇਆ, ਦੇਹੀ ਭਸਮ ਹੋ ਗਈ, ਭੌਰਾ ਅਗਾਂਹ ਉੱਡ ਗਿਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਬੜਾ ਵੱਡਾ ਸੀ, ਦੁਨੀਆ ਵਿੱਚ ਬੜੀ ਮਹਿਮਾ ਸੀ, ਬੜੀ ਵਡਿਆਈ ਸੀ, ਬੜੀ ਸ਼ਾਨ ਸ਼ੌਕਤ ਸੀ, ਪਰ ਜੈਸੇ ਭੌਰਾ ਇਸ ਤਨ ਤੋਂ ਇੱਕ ਪਾਸੇ ਹੋਇਆ, ਸੰਸਾਰ ਦੀ ਸਾਰੀ ਮਾਣ ਮਰਿਆਦਾ ਇੱਕ ਪਾਸੇ ਰਹਿ ਗਈ। ਦਰਅਸਲ ਜਿਸ ਢੰਗ ਨਾਲ ਸੰਸਾਰ ਵਿੱਚ ਮਾਣ ਮਰਿਆਦਾ ਪ੍ਰਾਪਤ ਕਰੀ ਦੀ ਹੈ, ਨਿਰੰਕਾਰ ਦੀ ਦੁਨੀਆ ਵਿੱਚ ਮਾਣ ਮਰਿਆਦਾ ਪ੍ਰਾਪਤ ਕਰਨ ਦਾ ਢੰਗ ਹੋਰ ਹੈ। ਸੰਸਾਰ ਦੇ ਝੂਠੇ ਨੂੰ ਵੀ ਮਾਣ ਮਰਿਆਦਾ ਮਿਲ ਸਕਦੀ ਹੈ, ਜਦ ਕਿ ਨਿਰੰਕਾਰ ਦੀ ਦੁਨੀਆ ਵਿੱਚ ਨਹੀਂ। ਸੰਸਾਰ ਵਿੱਚ ਧਨਵਾਨ ਨੂੰ ਵੀ ਮਾਣ ਮਰਿਆਦਾ ਮਿਲ ਸਕਦੀ ਹੈ, ਜਦ ਕਿ ਪ੍ਰਮਾਤਮਾ ਦੀ ਦੁਨੀਆ ਵਿੱਚ ਨਹੀਂ। ਸੰਸਾਰ ਦੇ ਸਤਾਧਾਰੀ ਨੂੰ ਵੀ ਮਾਣ ਮਰਿਆਦਾ ਮਿਲਦੀ ਔਰ ਮਿਲ ਸਕਦੀ ਹੈ, ਜਦ ਕਿ ਪ੍ਰਮਾਤਮਾ ਦੀ ਦੁਨੀਆ ਵਿੱਚ ਨਹੀਂ। ਪ੍ਰਮਾਤਮਾ ਦੀ ਦੁਨੀਆ ਤੇ ਕੇਵਲ ਸਤਵਾਦੀ ਨੂੰ ਹੀ ਮਾਣ ਮਰਿਆਦਾ ਮਿਲਦੀ ਹੈ, ਪ੍ਰਭੂ ਚਿੰਤਨ ਕਰਨ ਵਾਲੇ ਨੂੰ ਹੀ ਮਾਣ ਮਰਿਆਦਾ ਮਿਲਦੀ ਹੈ, ਬਾਕੀ ਸਾਰੀ ਮਾਣ ਮਰਿਆਦਾ ਇੱਥੇ ਰਹਿ ਜਾਂਦੀ ਹੈ। ਤੋ ਸਾਹਿਬ ਕਹਿੰਦੇ ਬਹੁਤ ਵੱਡਾ ਦੁਨੀਆਦਾਰ ਸੀ, ਬੜੀ ਮਾਣ ਮਰਿਆਦਾ ਸੀ। ਹੋਇਆ ਕਿ ਜਿਤਨੇ ਔਗਣ ਇਸਨੇ ਕੀਤੇ, ਉਹ ਔਗਣ ਹੀ ਇਸ ਲਈ ਗਲਾਂ ਦੇ ਸੰਗਲ ਬਣ ਗਏ ਔਰ ਅੰਤਿਮ ਸਮੇਂ ਪ੍ਰਭੂ ਦੀ ਬਣਾਈ ਹੋਈ ਮਰਿਆਦਾ ਅਨੁਸਾਰ ਜਮਜੂਤ ਅਗਲਾ ਅੱਗੇ ਜਨਮਾਂ ਦੀਆਂ ਫਾਹੀਆਂ ਇਹਦੇ ਗਲ ਦੇ ਵਿੱਚ ਔਗਣਾਂ ਦੇ ਸੰਗਲ ਪਾ ਕੇ ਇਹਨੂੰ ਖਿੱਚ ਕੇ ਲੈ ਗਈਆਂ। ਭਾਵ ਪਤਿਤ ਸੰਸਕਾਰ ਅਗਲੇ ਜਨਮ ਦੇ ਚ ਲੈ ਗਏ, ਮਲੀਨ ਸੰਸਕਾਰ ਅਗਲੇ ਜਨਮ ਦੇ ਚ ਲੈ ਗਏ, ਤੇ ਇਹ ਮਲੀਨ ਸੰਸਕਾਰ ਹੀ ਗਲੇ ਦਾ ਸੰਗਲ ਨੇ। ਅੱਗੇ ਕਰਨੀ ਕੀਰਤ ਵਾਚੀਏ ਬੈ ਲੇਖਾ ਕਰ ਸਮਝਾਇਆ। ਅੱਗੇ ਧਰਮਰਾਜ ਨੇ ਉਸ ਦੀ ਜੋ ਕ੍ਰਿਤ ਸੀ, ਜੋ ਉਸ ਦੀ ਕਰਨੀ ਸੀ, ਉਹ ਪੜ੍ਹ ਕੇ ਸੁਣਾ ਦਿੱਤੀ, ਸਮਝਾ ਦਿੱਤੀ। ਇਹ ਤੇਰੀ ਕ੍ਰਿਤ ਹੈ, ਇਹ ਤੇਰਾ ਕਰਨਾ ਹੈ। ਅੰਤਮ ਸਮੇਂ ਜੋ ਕੁਝ ਵੀ ਜੀਵਨ ਭਰ ਕੀਤਾ ਹੁੰਦਾ ਹੈ, ਸਾਹਮਣੇ ਆ ਜਾਂਦਾ ਹੈ। ਇਹ ਪ੍ਰਭੂ ਦਾ ਬਣਾਇਆ ਇੱਕ ਧਰਮ ਹੈ, ਧਰਮ ਦਾ ਰਾਜ ਹੈ। ਸਭ ਕੁਝ ਮਨੁੱਖ ਦੇ ਸਾਹਮਣੇ ਆ ਜਾਂਦਾ ਤੇ ਸਭ ਕੁਝ ਮਨੁੱਖ ਪੜ੍ਹ ਲੈਂਦਾ ਹੈ ਤੇ ਸਭ ਕੁਝ ਦੀ ਬੰਦੇ ਨੂੰ ਸੂਝ ਤੇ ਸਮਝ ਪੈ ਜਾਂਦੀ ਹੈ। ਥਾਂ ਨਾ ਹੋਵੀ ਪਾਉਂਦਈ ਹੁਣ ਸੁਣੀਏ ਕਿਆ ਰੁਆਇਆ। ਐਸਾ ਦੁਨੀਆਦਾਰ ਜੋ ਪਤਿਤ ਸੰਸਕਾਰ ਲੈ ਕੇ ਅੱਗੇ ਚਲਾ ਗਿਆ, ਉਹਨੂੰ ਮਾਰ ਪੈਂਦਿਆਂ ਨੂੰ ਥਾਂ ਨਹੀਂ ਮਿਲਦੀ।
ਦੁੱਖ ਤੇ ਦੁੱਖ, ਕਲੇਸ਼ ਤੇ ਕਲੇਸ਼। ਤੇ ਹੁਣ ਰੋਂਦਾ ਹੈ, ਹੁਣ ਪਿੱਟਦਾ ਹੈ, ਦੁੱਖ ਹੈ, ਕਲੇਸ਼ ਹੈ, ਪਰ ਹੁਣ ਕੌਣ ਸੁਣੇ? ਇਸ ਰੁਦਨ ਨੂੰ ਕੌਣ ਸੁਣੇ? ਜਦ ਤੂੰ ਰੱਬ ਦੀ ਗੱਲ ਨਹੀਂ ਸੁਣੀ ਤਾਂ ਹੁਣ ਤੇਰੇ ਰੋਣੇ ਨੂੰ ਕੌਣ ਸੁਣੇ? ਤੂੰ ਸੰਤ ਜਨਾਂ ਦੇ ਬਚਨ ਨਹੀਂ ਸੁਣੇ ਤਾਂ ਹੁਣ ਤੇਰੇ ਰੋਣੇ ਨੂੰ ਕੌਣ ਸੁਣੇ? ਤੂੰ ਸੱਚ ਦੇ ਗੀਤ ਨਹੀਂ ਸੁਣੇ ਤੇ ਹੁਣ ਤੇਰੇ ਇਸ ਰੁਦਨ ਨੂੰ ਕੌਣ ਸੁਣੇ? ਤਾਂ ਸਤਿਗੁਰੂ ਦੇਵ ਜੀ ਮਹਾਰਾਜ ਇੱਥੇ ਕਹਿੰਦੇ ਨੇ, ਇਸ ਢੰਗ ਦਾ ਉਸ ਦਾ ਅੰਤ ਹੁੰਦਾ ਹੈ, ਮਨ ਅੰਧੇ ਜਨਮ ਗਵਾਇਆ। ਐਸਾ ਪੁਰਸ਼ ਮਨ ਦਾ ਅੰਧਾ ਹੈ ਤੇ ਮਨ ਦੇ ਅੰਧੇ ਕਰਕੇ ਕੀਮਤੀ ਜਨਮ ਗਵਾ ਬੈਠਦਾ ਹੈ। ਸਾਰਾ ਜਨਮ ਠੋਕਰਾਂ 'ਚ ਬਤੀਤ ਹੋਇਆ, ਸਾਰਾ ਜੀਵਨ ਠੋਕਰਾਂ 'ਚ ਬਤੀਤ ਹੋਇਆ, ਪਰਮ ਧਾਮ ਦੀ ਪ੍ਰਾਪਤੀ ਨਾ ਹੋ ਸਕੀ।